ਦੀ ਵੈਰੀਫਿਕੇਸ਼ਨ ਕਰਨ ਤੋਂ ਬਾਅਦ ਉਹਨਾਂ ਦੀ ਟਿਊਸ਼ਨ ਫੀਸ ਜਿਹੜੀ ਉਹ ਪੇ ਕਰ ਦਿੰਦੇ ਹਾਂ।
ਜੀ।
ਤਾਂ ਉਹਨਾਂ ਦਾ ਸਕੂਲ ਦਾ ਜਾਂ ਉਹਨਾਂ ਦਾ ਜਿਹੜਾ ਹੋਰ ਖਰਚੇ ਹੈਗੇ ਨੇ, ਉਸ ਤੋਂ ਅਲੱਗਾ ਸਿਰਫ ਅਸੀਂ ਉਹਨਾਂ ਦੀ ਕੇਵਲ ਟਿਊਸ਼ਨ ਫੀਸ 'ਚ ਹੀ ਹੈਲਪ ਕਰਦੇ ਹਾਂ।
ਜੀ।
ਤਾਂ ਟਿਊਸ਼ਨ ਜਿਹੜੀ ਐਜੂਕੇਸ਼ਨ ਦੇ ਵਿੱਚ ਤਕਰੀਬਨ ਸਾਡੇ ਕੋਲ ਕੋਈ ਮਤਲਬ ਕਿ 1000 1500 ਬੱਚਾ ਹੋਣਾ ਵਾ, ਜਿਨ੍ਹਾਂ ਦਾ ਅਸੀਂ ਸਾਲ ਦੇ ਵਿੱਚ ਜਦੋਂ ਅਸੀਂ ਉਹਨਾਂ ਦੇ ਸਲੋਟ ਖੋਲ੍ਹਦੇ ਹਾਂ, ਜਿਵੇਂ ਮਾਰਚ ਜੋ ਸੈਸ਼ਨ, ਨਵੇਂ ਸੈਸ਼ਨ ਦੇ ਵਿੱਚ ਮਾਰਚ ਜਾਂ ਅਪ੍ਰੈਲ ਜਾਂ ਮਈ, ਜੂਨ, 2-3 ਮਹੀਨੇ ਵਾਸਤੇ ਸਲੋਟ ਖੋਲ੍ਹਦੇ ਹਾਂ ਅਸੀਂ, ਉਹ ਬੱਚੇ ਦੇ ਰਿਵਿਊ ਕਰਕੇ ਉਸ ਤੋਂ ਬਾਅਦ ਉਹਦੀ ਜਿਹੜੀ ਹੈਲਪ ਕਰਦੇ ਹਾਂ ਟਿਊਸ਼ਨ ਫੀਸ ਦੀ। ਅਸੀਂ ਸਾਲ ਦੇ ਵਿੱਚ ਤਿੰਨ ਵਾਰਾਂ ਉਹਦੇ ਬੱਚੇ ਦੀ ਟਿਊਸ਼ਨ ਫੀਸ ਜਿਹੜੀ ਪੇ ਕਰਦੇ ਹਾਂ। ਤਾਂ ਟਿਊਸ਼ਨ ਫੀਸ ਪੇ ਹੋਣ ਤੋਂ ਬਾਅਦ ਫਸਟ ਜਿਹੜੀ ਟਰਮ ਦੀ ਹੋ ਜਾਂਦੀ ਆ, ਤਾਂ ਬੱਚੇ ਦਾ ਇੱਕ ਵਾਰ ਰਿਵਿਊ ਲਿਆ ਜਾਂਦਾ ਵੀ ਇਹ ਬੱਚਾ ਰੈਗੂਲਰ ਸਕੂਲ ਜਾ ਰਿਹਾ ਜਾਂ ਉਹਦੀ ਪਰਫਾਰਮੈਂਸ ਠੀਕ ਹੈ, ਉਹ ਕਿਤੇ ਐਬਸੈਂਟ ਤਾਂ ਨਹੀਂ ਹੈਗਾ।
ਜੀ।
ਤਾਂ ਉਹ ਕੰਟੀਨਿਊ ਮਤਲਬ ਵੀ ਅਸੀਂ ਉਹਨਾਂ ਨਾਲ ਟੱਚ 'ਚ ਰਹਿੰਦੇ ਹਾਂ, ਪਰਿਵਾਰ ਨਾਲ, ਬੱਚੇ ਨਾਲ, ਸਕੂਲ ਨਾਲ।
ਜੀ। ਜੀ।
ਤੇ ਇਹ ਮਤਲਬ ਇਵੇਂ ਸਾਰਾ ਸਾਲ ਇਹ ਪ੍ਰੋਜੈਕਟ ਚੱਲਦਾ ਰਹਿੰਦਾ ਆ।
ਜੀ।
ਉਸ ਦੇ ਨਾਲ ਜਿਹਦਾ ਤੁਸੀਂ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਜਿਹੜਾ ਖ਼ਾਲਸਾ ਏਡ ਸਕੂਲ ਹੈਗਾ ਜੀ ਕਾਕੜਾ ਵਿਖੇ, ਸੰਗਰੂਰ, ਹਾਂਜੀ, ਤਾਂ ਉੱਥੇ ਵੀ ਸਾਡੇ ਤਕਰੀਬਨ 550-600 ਬੱਚਾ ਹੈਗਾ, ਜਿਨ੍ਹਾਂ ਨੂੰ ਅਸੀਂ ਫ੍ਰੀ ਆਫ ਕਾਸਟ ਐਜੂਕੇਸ਼ਨ ਦੇ ਰਹੇ ਹਾਂ।
ਕਾਕੜਾ, ਬਿਲਕੁਲ। ਜੀ।
ਤਾਂ ਉਹਨਾਂ ਦੀ ਕਿਤਾਬ, ਬੁੱਕਸ ਤੋਂ ਲੈ ਕੇ ਵਰਦੀਆਂ, ਈਵਨ ਮਤਲਬ ਕਿ ਹਰ ਇੱਕ ਜਿਹੜਾ ਐਕਸਪੈਂਡੀਚਰ, ਜਿਹੜਾ ਖਰਚਾ ਹੈ, ਉਹ ਖ਼ਾਲਸਾ ਏਡ ਆਪ ਕਰਦਾ ਹੈ।
ਜੀ।
ਤੇ ਉਹ ਵੀ ਬੜੀ ਅੱਛੀ ਪਰਫਾਰਮੈਂਸ ਹੈ, ਸਕੂਲ ਦੇ ਰਿਜ਼ਲਟਸ ਵੀ ਬੜੇ ਅੱਛੇ ਨੇ।
ਜੀ।
ਪੰਜਾਬ ਦੇ ਲੈਵਲ ਤੇ ਮਤਲਬ ਵੀ ਸਕੂਲ ਦਾ ਜਿਹੜਾ ਰਿਜ਼ਲਟ ਹੈ, ਉਹ ਕਾਫੀ ਇਸ ਸਾਲ ਜਿਹੜਾ ਬਹੁਤ ਅੱਛਾ ਆਇਆ ਹੈਗਾ।
ਜੀ, ਸਿੱਖਿਆ ਤੋਂ ਬਾਅਦ ਇੱਕ ਸਵੈ ਰੁਜ਼ਗਾਰ ਦਾ ਵੀ ਤੁਸੀਂ, ਜਿਹੜੇ ਕੋਈ ਲੋੜਵੰਦ ਨੇ, ਕੋਈ ਪੈਸਾ ਨਹੀਂ ਖਰਚ ਸਕਦੇ, ਉਹਨਾਂ ਨੂੰ ਸਵੈ ਰੁਜ਼ਗਾਰ ਦੇਣ ਵਾਸਤੇ ਤੁਸੀਂ ਇੱਕ ਮੁਹਿੰਮ ਸ਼ੁਰੂ ਕੀਤੀ ਆ, ਤੇ ਉਹਦੇ ਬਾਰੇ ਦੱਸੋ, ਕੌਣ ਉਹਦਾ ਫਾਇਦਾ ਉਠਾ ਸਕਦਾ?
ਹਾਂਜੀ। ਹਾਂਜੀ, ਉਹਦੇ ਵਿੱਚ ਇਵੇਂ ਆ, ਸਵੈ ਰੁਜ਼ਗਾਰ ਪ੍ਰੋਜੈਕਟ ਜਿਹੜਾ ਇਹ ਵੀ ਪੂਰਾ ਸਾਲ ਚੱਲਦਾ ਹੈ ਖ਼ਾਲਸਾ ਏਡ ਵੱਲੋਂ, ਖਾਸ ਕਰਕੇ ਪੰਜਾਬ ਤੇ ਪੰਜਾਬ ਤੋਂ ਬਾਹਰ ਵਾਲੇ ਲੋਕਾਂ ਵਾਸਤੇ ਵੀ। ਤੇ ਇਹਦੇ ਵਿੱਚ ਅਸੀਂ ਕੁਛ ਕੁ ਕੈਟਾਗਰੀਆਂ ਡਿਫਾਈਨ ਕੀਤੀਆਂ ਹੋਈਆਂ ਹੈ। ਜਿਵੇਂ ਅਸੀਂ ਇਹ ਜਿਹੜਾ ਕਿਸੇ ਵੀਰ ਨੂੰ ਡਿਸੇਬਿਲਿਟੀ ਆ, ਉਹ ਕੰਮ ਕਰਨਾ ਚਾਹੁੰਦਾ ਹੈ, ਕੋਈ ਸਮਰੱਥਨ ਨਹੀਂ ਹੈਗਾ ਹਨਾ ਆਪਣੇ ਆਪ ਕੰਮ ਖੋਲ੍ਹਣ ਲਈ, ਤਾਂ ਇੱਕ ਉਹ ਹੋ ਗਿਆ ਜੀ। ਉਸ ਤੋਂ ਬਾਅਦ ਹੋਰ ਜਿਵੇਂ ਕੋਈ ਲੋੜਵੰਦ ਪਰਿਵਾਰ ਹੈ ਜਿਹੜਾ ਬਾਹਲਾ ਕੋਈ ਮਤਲਬ ਵੀ ਜਿਨ੍ਹਾਂ ਕੋਲ ਕੋਈ ਸਾਧਨ ਨਹੀਂ ਹੈ ਵੀ ਉਹ ਆਪਣੇ ਆਪ ਕੋਈ ਨਾ ਕੋਈ ਕੰਮ ਸਟਾਰਟ ਕਰ ਸਕਣ।
ਜੀ। ਜੀ।
ਤੇ ਇਸ ਦੇ ਨਾਲ ਹੋਰ ਜਿਵੇਂ ਕੋਈ ਵਿਧਵਾ ਵਾ, ਭੈਣ ਵਾ, ਕੋਈ ਸਿਲਾਈ ਕਢਾਈ ਦਾ ਕੋਰਸ ਕਰਨਾ ਚਾਹੁੰਦੀ ਆ ਜਾਂ ਕੰਮ ਕਰਨਾ ਚਾਹੁੰਦੀ ਆ।
ਜੀ।
ਤੇ ਇਸ ਦੇ ਨਾਲ ਹੀ ਇਸ ਤੋਂ ਅਗਾਂਹ ਅੱਗੇ ਜਾ ਕੇ ਫਿਰ ਜੇ ਕੋਈ ਵੀਰ ਭਰਾ ਕਿਸਾਨੀ ਨਾਲ ਜੁੜਿਆ ਹੋਇਆ, ਜਿਵੇਂ ਉਹ ਦੁੱਧ ਪਾ ਕੇ ਗੁਜ਼ਾਰਾ ਕਰਦਾ ਹੈ ਤੇ ਉਹਨੂੰ ਡੇਅਰੀ ਫਾਰਮਿੰਗ ਦਾ ਜਾਂ ਥੋੜ੍ਹਾ ਜਿਹਾ ਕੋਈ ਇਹਦੇ ਬਾਰੇ ਨੌਲੇਜ ਹੈ, ਉਹਨੂੰ ਅਸੀਂ ਫਰਦਰ ਕੋਈ ਕੋਰਸ ਕਰਵਾ ਕੇ
ਬਾਈ ਜਗਤਾਰ ਨੂੰ ਕਹਿ ਉਹ ਟ੍ਰੇਨ ਬੰਦ ਕਰਵਾਓ, ਕਹਿ ਉੱਧਰਲੀ।
ਜੀ।
ਡੇਅਰੀ ਫਾਰਮਿੰਗ ਨਾਲ ਰਿਲੇਟਡ ਕੋਈ ਕਿੱਤਾ ਜਿਹੜਾ ਉਹ ਸ਼ੁਰੂ ਕਰਵਾ ਦਿੰਦੇ ਹਾਂ।
ਜੀ।
ਤਾਂ ਇਹਦਾ ਪ੍ਰੋਸੈਸ ਉਹੀ ਹੈ ਜੀ, ਸੇਮ ਹੀ ਹੈ। ਸਾਨੂੰ ਸਾਡੇ ਜਿਹੜਾ ਹੈਲਪਲਾਈਨ ਨੰਬਰ ਆ, ਉਹਦੇ 'ਤੇ ਰਿਕੁਐਸਟ ਆ ਜਾਂਦੀ ਆ, ਫਰਦਰ ਅਸੀਂ ਉਸ 'ਤੇ ਅਕੋਰਡਿੰਗਲੀ ਐਕਸ਼ਨ ਕਰਦੇ ਹਾਂ ਜੀ।
ਜੀ। ਦਵਿੰਦਰ ਭਾਜੀ, ਇੱਕ ਉਹਨਾਂ ਪਰਿਵਾਰਾਂ ਦੀ ਗੱਲ ਕਰੀਏ ਜਿਹੜੇ 1984 ਦੇ ਵਿੱਚ ਇੱਕ ਸਿੱਖ ਕਤਲੇਆਮ ਹੋਇਆ, ਉਸ ਕਤਲੇਆਮ ਨੂੰ ਕੋਈ ਨਹੀਂ ਭੁੱਲ ਸਕਦਾ। ਉਹਨਾਂ ਪਰਿਵਾਰਾਂ ਦੇ ਲਈ ਇੱਕ ਪ੍ਰੋਜੈਕਟ ਚਲਾਏ ਆ, ਘਰਾਂ ਦੀ ਮੁੜ ਉਸਾਰੀ ਦਾ ਪ੍ਰੋਜੈਕਟ ਹੈ। ਉਹਨਾਂ ਪਰਿਵਾਰਾਂ ਨੂੰ ਤਖਤ ਸਾਹਿਬਾਨਾਂ ਦੇ ਦਰਸ਼ਨ ਕਰਵਾਏ ਜਾ ਰਹੇ ਆ ਤੇ ਜ਼ਿਆਦਾ ਡੂੰਘਾਈ ਦੇ ਵਿੱਚ ਤੁਸੀਂ ਦੱਸ ਸਕਦੇ ਹੋ ਕਿ ਉਹ ਪ੍ਰੋਜੈਕਟ ਹੈ ਕੀ?
ਹਾਂਜੀ, ਜਿਹੜੇ 1984 ਦੇ ਜਾਂ ਉਦੋਂ ਤੋਂ ਬਾਹਰ ਜਿਹੜੇ ਸ਼ਹੀਦ ਪਰਿਵਾਰ ਸੀ ਨਾ, ਉਹਨਾਂ ਨੂੰ ਖ਼ਾਲਸਾ ਏਡ ਨੇ ਆਇਡੈਂਟੀਫਾਈ ਕਰਕੇ ਉਹਨਾਂ ਦੀ ਇੱਕ ਤੇ ਮਹੀਨਾਵਾਰੀ ਪੈਨਸ਼ਨ ਜਾਂਦੀ ਆ, ਜਿਹੜੀ ਸੇਵਾ ਦੇ ਰੂਪ ਵਿੱਚ ਖ਼ਾਲਸਾ ਏਡ ਨੂੰ 2010 ਤੋਂ ਲੈ ਕੇ ਅਜੇ ਤੱਕ ਨਿਰੰਤਰ ਜਾਰੀ ਆ।
ਜੀ। ਜੀ। ਜੀ।
ਫਿਰ ਇਹਨਾਂ ਦੇ ਬੱਚਿਆਂ ਦੀ ਪੜ੍ਹਾਈ ਦਾ ਖਰਚਾ ਜਾਂਦਾ ਵਾ ਅਤੇ ਇਹਨਾਂ ਦੀ ਕੋਈ ਵੀ ਕਿਸੇ ਪ੍ਰਕਾਰ ਦੀ ਕੋਈ ਮੈਡੀਕਲ ਪਰਿਵਾਰ ਦੇ ਵਿੱਚ ਕਿਤੇ ਵੀ ਲੋੜ ਪੈਂਦੀ ਆ ਅਤੇ ਉਹਨਾਂ ਨੂੰ ਇਹ ਵੀ ਸੇਵਾ ਜਿਹੜੀ ਖ਼ਾਲਸਾ ਏਡ ਵੱਲੋਂ ਸਮੇਂ-ਸਮੇਂ ਸਿਰ ਪਹੁੰਚਦੀ ਆ।
ਜੀ। ਜੀ। ਹੂੰ।
ਇਹਦੇ ਨਾਲ ਅਸੀਂ ਇਹਨਾਂ ਪਰਿਵਾਰਾਂ ਦੇ ਘਰਾਂ ਦੀ ਜਿਹੜੀ ਮੁੜ ਉਸਾਰੀ ਦਾ ਕੰਮ 2010 'ਚ ਸ਼ੁਰੂ ਕੀਤਾ ਸੀ, ਉਹ ਜਿੱਦਾਂ ਜਿੱਦਾਂ ਪਰਿਵਾਰ ਸਾਡੇ ਕੋਲ ਆਇਡੈਂਟੀਫਾਈ ਹੋ ਜਾਂਦੇ, ਜਿਨ੍ਹਾਂ ਪਰਿਵਾਰਾਂ ਦੇ ਘਰ ਉਦੋਂ ਢੱਠ ਗਏ ਸੀ ਜਾਂ ਨਹੀਂ ਸੀ ਹੈਗੇ, ਉਹਨਾਂ ਪਰਿਵਾਰਾਂ ਨੂੰ ਅਸੀਂ ਘਰਾਂ ਦੀ ਜਿਹੜੀ ਸੇਵਾ ਵਾ ਉਹ ਦੁਬਾਰਾ ਸ਼ੁਰੂ ਕਰਕੇ ਦਿੱਤੀ ਆ।
ਜੀ। ਹੂੰ।
ਇਹਦੇ ਨਾਲ ਹੁਣ ਜਿਹੜਾ ਸਾਡਾ ਇਹਨਾਂ ਪਰਿਵਾਰਾਂ ਨੂੰ ਲਗਭਗ ਹਰ ਮਹੀਨੇ ਅਸੀਂ ਮਿਲਦੇ ਰਹਿੰਦੇ ਹਾਂ, ਗੱਲਬਾਤ ਹੁੰਦੀ ਰਹਿੰਦੀ ਆ।
ਜੀ।
ਅਤੇ ਅਸੀਂ ਐਰਕਾਂ ਇੱਕ ਪ੍ਰੋਗਰਾਮ ਬਣਾਇਆ ਸੀ ਕਿ ਇਹਨਾਂ ਪਰਿਵਾਰਾਂ ਨੂੰ ਅਸੀਂ ਇੱਕ ਜਗ੍ਹਾ 'ਤੇ ਇਕੱਠੇ ਕਰਕੇ ਜਿਹੜੇ ਪੰਜਾਬ ਦੇ ਤਿੰਨ ਤਖਤ ਆ ਉਹਨਾਂ ਦੇ ਦਰਸ਼ਨ ਕਰਾਈਏ।
ਹੂੰ। ਜੀ।
ਅਤੇ ਉਹ ਅਸੀਂ ਪਿਛਲੇ ਹਫ਼ਤੇ ਜਿਹੜੀ ਆ ਉਹ 5 ਦਿਨ ਦੀ ਯਾਤਰਾ ਸੀ, ਜਿਹਦੇ 'ਚ ਸਾਡਾ ਵੀ ਉਹ ਪਹਿਲਾ ਪ੍ਰੋਗਰਾਮ ਹੋਣ ਕਰਕੇ ਸਾਡੇ ਕੋਲ ਵੈਸੇ 170 ਪਰਿਵਾਰ ਨੇ, ਪਰ ਜਿਹਦੇ ਵਿੱਚੋਂ ਸਾਡੇ ਕੋਲ 27 ਪਰਿਵਾਰ ਸਾਡੇ ਨਾਲ ਸਹਿਮਤੀ ਕੀਤੀ ਸੀ ਜਾਣ ਵਾਸਤੇ।
ਜੀ। ਜੀ। ਜੀ।
ਉਹਨਾਂ 'ਚੋਂ ਬਹੁਤ ਪਰਿਵਾਰ ਸੀ ਜਿਹੜੇ ਬਜ਼ੁਰਗ ਸੀ, ਉਹਨਾਂ ਨਾ ਕਰਤੀ ਵੀ ਤੁਰਨਾ ਫਿਰਨਾ ਔਖਾ ਵਾ, ਸਮਾਂ ਜ਼ਿਆਦਾ ਲੱਗਣਾ ਵਾ, ਦਿਨ ਜ਼ਿਆਦਾ ਲੱਗ ਜਾਂਦੇ, ਨਹੀਂ ਜਾਇਆ ਜਾਣਾ।
ਜੀ।
ਅਤੇ ਐਰਕਾਂ ਪਹਿਲੀ ਵਾਰੀ ਹੋਣ ਕਰਕੇ ਸਾਡੇ ਨਾਲ ਜਿਹੜੇ 27 ਪਰਿਵਾਰਾਂ ਨੇ ਇਹ ਯਾਤਰਾ ਕੀਤੀ ਸੀ।
ਜੀ।
ਇਹ ਸਾਡਾ ਮਕਸਦ ਇਹ ਸੀ ਕਿ ਅਸੀਂ ਉਹਨਾਂ ਪਰਿਵਾਰਾਂ ਨੂੰ ਕੋਈ ਥੋੜ੍ਹੀ ਜਿਹੀ ਨਿੱਕੀ ਮੋਟੀ ਕੋਈ ਖੁਸ਼ੀ ਦੇ ਸਕੀਏ, ਪਰ ਉਹਨਾਂ ਦੇ ਦੁੱਖ ਤਾਂ ਬਹੁਤ ਵੱਡੇ ਨੇ, ਅਸੀਂ ਉਹ ਦੁੱਖ ਨਹੀਂ ਘਟਾ ਸਕਦੇ।
ਹੂੰ।